ਸਾਉਣ ਦਾ ਮਹੀਨਾ ਚੜ੍ਹਦਿਆਂ ਹੀ ਮੌਸਮ ਨੇ ਕਰਵਟ ਲਈ ਹੈ। ਜੀ ਹਾਂ, ਕਹਿੰਦੇ ਨੇ ਸਾਉਣ ਮਹੀਨੇ ਦੇ ਵਿੱਚ ਮੀਂਹ ਬਹੁਤ ਪੈਂਦੇ ਨੇ ਤੇ ਮੌਸਮ ਨੇ ਵੀ ਕਰਵਟ ਲਈ ਹੈ। ਚੰਡੀਗੜ੍ਹ ਵਾਸੀ ਕਈ ਦਿਨਾਂ ਤੋਂ ਬੜੀ ਗਰਮੀ ਦੇ ਨਾਲ ਜੂਝ ਰਹੇ ਸੀ ਤੇ ਹੁਣ ਮੌਸਮ ਨੇ ਕਰਵਟ ਬਦਲੀ ਹੈ। ਬਹੁਤ ਤੇਜ਼ ਮੀਂਹ ਜਿਹੜਾ ਹੈ ਉਹ ਚੰਡੀਗੜ੍ਹ ਦੇ ਵਿੱਚ ਪੈ ਰਿਹਾ ਹੈ। ਲੋਕਾਂ ਨੇ ਕਾਫੀ ਜਿਹੜਾ ਹੈ ਰਾਹਤ ਲੋਕਾਂ ਨੂੰ ਮਿਲੀ ਹੈ ਇਸ ਮੀਂਹ ਦੇ ਨਾਲ, ਗਰਮੀ ਤੋਂ ਰਾਹਤ ਮਿਲੀ ਆ। ਕਦੋਂ ਦਾ ਇਸ ਮੌਸਮ ਦਾ ਇੰਤਜ਼ਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਸੀ ਕਿ ਕਦੋਂ ਬਾਰਿਸ਼ ਹੋਏਗੀ ਤੇ ਅੱਜ ਜਿਹੜਾ ਹੈ ਉਹ ਬਾਰਿਸ਼ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਹੈ ਇਨਵਾਇਰਨਮੈਂਟ ਇਸ ਵਕਤ ਨਜ਼ਰ ਆ ਰਿਹਾ ਹੈ, ਕਿਉਂਕਿ ਲਗਾਤਾਰ ਹਿਊਮਿਡਿਟੀ ਲਗਾਤਾਰ ਵੱਧ ਰਹੀ ਸੀ। ਇਹ ਵੀ ਕਿਹਾ ਜਾ ਰਿਹਾ ਸੀ ਮਈ ਜੂਨ ਦਾ ਮਹੀਨਾ ਨਿਕਲ ਗਿਆ, ਜੁਲਾਈ ਦਾ 15 ਦਿਨ ਨਿਕਲ ਗਏ, ਪਰੰਤੂ ਬਾਰਿਸ਼ ਦੀ ਗੱਲ ਕਰੀਏ, ਮੀਂਹ ਦੀ ਗੱਲ ਕਰੀਏ ਤਾਂ ਮਹਿਜ਼ 2-3 ਵਾਰ ਮੀਂਹ ਜਿਹੜਾ ਪਿਆ ਹੈ। ਤੇ ਹੁਣ ਅੱਜ ਸਾਉਣ ਦਾ ਮਹੀਨਾ, ਸੰਗਰਾਂਦ ਸੀ, ਅੱਜ ਦਾ ਮਹੀਨਾ ਚੜ੍ਹਦਿਆਂ ਹੀ ਅੱਜ ਜਿਹੜਾ ਹੈ ਮੀਂਹ ਦੇਖ ਸਕਦੇ ਹੋ ਤੁਸੀਂ ਚੰਡੀਗੜ੍ਹ ਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਇੱਥੇ ਮੀਂਹ ਪੈ ਰਿਹਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਮੌਸਮ ਦੇ ਇਸ ਮਿਜ਼ਾਜ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦਾ ਮਿਜ਼ਾਜ ਵੀ ਜ਼ਰੂਰ ਬਦਲਿਆ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ ਤੇ ਗਰਮੀ ਦੇ ਵਿੱਚ ਜਿਹੜਾ ਹੈ ਘਰੋਂ ਨਿਕਲਣਾ, ਬਾਹਰ ਜਿਹੜਾ ਨਿਕਲਣਾ ਬੇਹੱਦ ਔਖਾ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਲੋਕਾਂ ਦੇ ਲਈ ਕਠਿਨਾਈ ਹੋ ਰਹੀ ਸੀ ਘਰੋਂ ਬਾਹਰ ਨਿਕਲਣਾ, ਕੰਮਕਾਜ ਤੇ ਆਉਣਾ ਜਾਣਾ। ਕਹਿੰਦੇ ਏਸੀ ਜਿਹੜੇ ਨੇ ਲਗਾਤਾਰ ਘਰਾਂ ਦੇ ਵਿੱਚ ਚੱਲਦੇ ਨਜ਼ਰ ਆ ਰਹੇ ਸੀ, ਪਰ ਹੁਣ ਜਿਹੜਾ ਹੈ ਮੌਸਮ ਨੇ ਆਪਣੀ ਕਰਵਟ ਬਦਲੀ ਹੈ, ਮੀਂਹ ਪਿਆ ਹੈ, ਲੋਕਾਂ ਨੂੰ ਗਰਮੀ ਤੋਂ ਜਿਹੜੀ ਹੈ ਰਾਹਤ ਮਿਲੀ ਹੈ, ਠੰਡਕ ਜਿਹੜੀ ਹੈ ਉਹ ਲੋਕਾਂ ਨੂੰ ਮਿਲੀ ਹੈ ਤੇ ਕਾਫੀ ਲੋਕਾਂ ਦੇ ਚਿਹਰੇ ਜਿਹੜੇ ਨੇ ਉਹ ਖੁਸ਼ੀ ਦੇ ਨਾਲ ਝੂਮਦੇ ਨਜ਼ਰ ਆ ਰਹੇ ਨੇ। ਜਿਵੇਂ ਕਿਉਂਕਿ ਪੰਛੀ ਵੀ ਗਰਮੀ ਤੋਂ ਪਰੇਸ਼ਾਨ ਸੀ, ਪੰਛੀ ਚਹਿਚਹਾਉਂਦੇ ਨਜ਼ਰ ਆ ਰਹੇ ਨੇ, ਲੋਕ ਖੁਸ਼ੀ ਦੇ ਮਾਰੇ ਝੂਮਦੇ ਨਜ਼ਰ ਆ ਰਹੇ ਨੇ। ਤਾਂ ਕਿਤੇ ਨਾ ਕਿਤੇ ਇਸ ਬਦਲਦੇ ਮੌਸਮ ਨੇ ਲੋਕਾਂ ਦੇ ਮਿਜ਼ਾਜ ਨੂੰ ਜ਼ਰੂਰ ਠੰਡਕ ਪਹੁੰਚਾਈ ਹੈ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਗ, ਚੰਡੀਗੜ੍ਹ। ਸਾਉਣ ਦਾ ਮਹੀਨਾ ਚੜ੍ਹਦਿਆਂ ਹੀ ਮੌਸਮ ਨੇ ਕਰਵਟ ਲਈ ਹੈ। ਜੀ ਹਾਂ, ਕਹਿੰਦੇ ਨੇ ਸਾਉਣ ਮਹੀਨੇ ਦੇ ਵਿੱਚ ਮੀਂਹ ਬਹੁਤ ਪੈਂਦੇ ਨੇ ਤੇ ਮੌਸਮ ਨੇ ਵੀ ਕਰਵਟ ਲਈ ਹੈ। ਚੰਡੀਗੜ੍ਹ ਵਾਸੀ ਕਈ ਦਿਨਾਂ ਤੋਂ ਬੜੀ ਗਰਮੀ ਦੇ ਨਾਲ ਜੂਝ ਰਹੇ ਸੀ ਤੇ ਹੁਣ ਮੌਸਮ ਨੇ ਕਰਵਟ ਬਦਲੀ ਹੈ। ਬਹੁਤ ਤੇਜ਼ ਮੀਂਹ ਜਿਹੜਾ ਹੈ ਉਹ ਚੰਡੀਗੜ੍ਹ ਦੇ ਵਿੱਚ ਪੈ ਰਿਹਾ ਹੈ। ਲੋਕਾਂ ਨੇ ਕਾਫੀ ਜਿਹੜਾ ਹੈ ਰਾਹਤ ਲੋਕਾਂ ਨੂੰ ਮਿਲੀ ਹੈ ਇਸ ਮੀਂਹ ਦੇ ਨਾਲ, ਗਰਮੀ ਤੋਂ ਰਾਹਤ ਮਿਲੀ ਆ। ਕਦੋਂ ਦਾ ਇਸ ਮੌਸਮ ਦਾ ਇੰਤਜ਼ਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਸੀ ਕਿ ਕਦੋਂ ਬਾਰਿਸ਼ ਹੋਏਗੀ ਤੇ ਅੱਜ ਜਿਹੜਾ ਹੈ ਉਹ ਬਾਰਿਸ਼ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਹੈ ਇਨਵਾਇਰਨਮੈਂਟ ਇਸ ਵਕਤ ਨਜ਼ਰ ਆ ਰਿਹਾ ਹੈ, ਕਿਉਂਕਿ ਲਗਾਤਾਰ ਹਿਊਮਿਡਿਟੀ ਲਗਾਤਾਰ ਵੱਧ ਰਹੀ ਸੀ। ਇਹ ਵੀ ਕਿਹਾ ਜਾ ਰਿਹਾ ਸੀ ਮਈ ਜੂਨ ਦਾ ਮਹੀਨਾ ਨਿਕਲ ਗਿਆ, ਜੁਲਾਈ ਦਾ 15 ਦਿਨ ਨਿਕਲ ਗਏ, ਪਰੰਤੂ ਬਾਰਿਸ਼ ਦੀ ਗੱਲ ਕਰੀਏ, ਮੀਂਹ ਦੀ ਗੱਲ ਕਰੀਏ ਤਾਂ ਮਹਿਜ਼ 2-3 ਵਾਰ ਮੀਂਹ ਜਿਹੜਾ ਪਿਆ ਹੈ। ਤੇ ਹੁਣ ਅੱਜ ਸੌਣ ਦਾ ਮਹੀਨਾ, ਸੰਗਰਾਂਦ ਸੀ, ਅੱਜ ਦਾ ਮਹੀਨਾ ਚੜ੍ਹਦਿਆਂ ਹੀ ਅੱਜ ਜਿਹੜਾ ਹੈ ਮੀਂਹ ਦੇਖ ਸਕਦੇ ਹੋ ਤੁਸੀਂ, ਚੰਡੀਗੜ੍ਹ ਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਇੱਥੇ ਮੀਂਹ ਪੈ ਰਿਹਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਮੌਸਮ ਦੇ ਇਸ ਮਿਜ਼ਾਜ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦਾ ਮਿਜ਼ਾਜ ਵੀ ਜ਼ਰੂਰ ਬਦਲਿਆ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ ਤੇ ਗਰਮੀ ਦੇ ਵਿੱਚ ਜਿਹੜਾ ਹੈ ਘਰੋਂ ਨਿਕਲਣਾ, ਬਾਹਰ ਜਿਹੜਾ ਨਿਕਲਣਾ ਬੇਹੱਦ ਔਖਾ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਲੋਕਾਂ ਦੇ ਲਈ ਕਠਿਨਾਈ ਹੋ ਰਹੀ ਸੀ ਘਰੋਂ ਬਾਹਰ ਨਿਕਲਣਾ, ਕੰਮਕਾਜ ਤੇ ਆਉਣਾ ਜਾਣਾ। ਕਹਿੰਦੇ ਏਸੀ ਜਿਹੜੇ ਨੇ ਲਗਾਤਾਰ ਘਰਾਂ ਦੇ ਵਿੱਚ ਚੱਲਦੇ ਨਜ਼ਰ ਆ ਰਹੇ ਸੀ, ਪਰ ਹੁਣ ਜਿਹੜਾ ਹੈ ਮੌਸਮ ਨੇ ਆਪਣੀ ਕਰਵਟ ਬਦਲੀ ਹੈ। ਮੀਂਹ ਪਿਆ ਹੈ, ਲੋਕਾਂ ਨੂੰ ਗਰਮੀ ਤੋਂ ਜਿਹੜੀ ਹੈ ਰਾਹਤ ਮਿਲੀ ਹੈ, ਠੰਡਕ ਜਿਹੜੀ ਹੈ ਉਹ ਲੋਕਾਂ ਨੂੰ ਮਿਲੀ ਹੈ, ਤਾਂ ਕਾਫੀ ਲੋਕਾਂ ਦੇ ਚਿਹਰੇ ਜਿਹੜੇ ਨੇ ਉਹ ਖੁਸ਼ੀ ਦੇ ਨਾਲ ਝੂਮਦੇ ਨਜ਼ਰ ਆ ਰਹੇ ਨੇ। ਜਿਵੇਂ ਕਿਉਂਕਿ ਪੰਛੀ ਵੀ ਗਰਮੀ ਤੋਂ ਪਰੇਸ਼ਾਨ ਸੀ, ਪੰਛੀ ਚਹਿਚਹਾਉਂਦੇ ਨਜ਼ਰ ਆ ਰਹੇ ਨੇ, ਲੋਕ ਖੁਸ਼ੀ ਦੇ ਮਾਰੇ ਝੂਮਦੇ ਨਜ਼ਰ ਆ ਰਹੇ ਨੇ। ਤਾਂ ਕਿਤੇ ਨਾ ਕਿਤੇ ਇਸ ਬਦਲਦੇ ਮੌਸਮ ਨੇ ਲੋਕਾਂ ਦੇ ਮਿਜ਼ਾਜ ਨੂੰ ਜ਼ਰੂਰ ਠੰਡਕ ਪਹੁੰਚਾਈ ਹੈ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਗ, ਚੰਡੀਗੜ੍ਹ।